ਸੋਲੇ ਬੁੱਕਣ ਵਾਲਾ ਰੋਡ ਤੇ ਬਣੀ ਸੀਵਰੇਜ ਟ੍ਰੀਟਮੈਂਟ ਪਲਟ ਵਿੱਚ ਕਲੋਰਿਨ ਗੈਸ ਲੀਕ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ ਜਿਵੇਂ ਹੀ ਗੈਸ ਦੇ ਲੀਕ ਹੋਣ ਦੀ ਖਬਰ ਫੈਲਣੀ ਸ਼ੁਰੂ ਹੋਈ ਤੁਰੰਤ ਮੋਗਾ ਨਗਰ ਨਿਗਮ ਬਲੋ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨੂੰ ਬੁਲਾਇਆ ਗਿਆ ਮੌਕੇ ਤੇ ਨਗਰ ਨਿਗਮ ਦੇ ਮਿਰ ਬਲਜੀਤ ਸਿੰਘ ਤੇ ਫਾਇਰ ਬ੍ਰਿਗੇਡ ਦੇ ਸਾਰੇ ਅਧਿਕਾਰੀ ਪਹੁੰਚੇ ਤੇ ਗੈਸ ਲੀਕ ਉੱਪਰ ਕਾਬੂ ਪਾਇਆ ਗਿਆ ਇਸ ਦੌਰਾਨ ਫਾਇਰ ਬ੍ਰਿਗੇਡ ਦੇ ਕਰਮਚਾਰੀ ਦੀ ਤਵੀਤ ਗੈਸ ਸਟਾਰਨ ਕਰਕੇ ਵਿਗੜ ਗਈ ਤੇ ਉਸ ਨੂੰ ਤੁਰੰਤ ਮੋਗਾ ਦੇ ਸਰਕਾਰੀ ਹਸਪਤਾਲ ਲਿਜਾਇਆ ਗਿਆ ਤੇ ਫਿਰ ਪ੍ਰਾਈਵੇਟ ਹਸਪਤਾਲ ਦਾਖਲ ਕਰਵਾਇਆ ਗਿਆ ਜਿੱਥੇ ਕਿ ਉਸ ਦੀ ਹਾਲਤ ਖਤਰੇ ਤੋਂ ਬਾਹਰ ਦੱਸੀ ਜਾ ਰਹੀ ਹੈ ਕਲੋਰੀਨ ਗੈਸ ਕਿਵੇਂ ਲੀਕ ਹੋਈ ਇਸ ਦੀ ਅਜੇ ਤੱਕ ਕੋਈ ਅਧਿਕਾਰਿਤ ਪੁਸ਼ਟੀ ਨਹੀਂ ਕੀਤੀ ਗਈ ਹੈ ਮੇਰਾ ਨਾਮ ਸਰ ਅਰਵਿੰਦਰ ਸਿੰਘ ਹੈ ਮੈਂ ਫਾਇਰ ਸਟੇਸ਼ਨ ਅਫੀਸਰ ਮੋਗਾ ਤੇ ਐਸਡੀ ਕੰਮ ਕਰ ਰਿਹਾ ਹੈਗਾ ਤੇ ਸਾਨੂੰ ਤਕਰੀਬਨ ਸਰ ਜਿਹੜੀ ਗੈਸ ਲੀਕ ਹੈ ਮੈਂ ਇਥੇ ਆਣ ਤੇ ਪਤਾ ਲੱਗਿਆ ਵੀ ਗੈਸ ਕਹਿੰਦੇ 11 ਵਜੇ ਦੀ 11:30 ਵਜੇ ਦੀ ਗੈਸ ਲੀਕ ਹੈ ਤੇ ਸਾਨੂੰ ਇਨਫੋਰਮੇਸ਼ਨ ਮਿਲੀ ਹੈ ਮੁੰਡਾ ਦਾ ਡੇਢ ਤੋਂ ਦੋ ਘੰਟੇ ਹੋਇਆ ਲੀ ਡੇਢ ਘੰਟਾ ਆਇਆ ਇਸੀਂ ਆਪਣੀ ਐਸ ਸੂਨ ਐਸ ਪੋਸੀਬਲ ਜਿਹੜੀ ਆਪਣੀਆਂ ਗੱਡੀਆਂ ਸੀ ਟਰਨਓਵਰ ਕਰਾਤੀਆਂ ਇੱਥੇ ਇੱਥੇ ਆ ਕੇ ਮੌਕੇ ਤੇ ਦੇਖਿਆ ਆ ਤੇ ਇੱਥੇ ਬਾਹਰ ਕੋਈ ਵੀ ਹੈਜ਼ ਕਮ ਵਗੈਰਾ ਲੱਗੇ ਹੁੰਦੇ ਆ ਜਿਹੜੇ ਵਾਰਨ ਕਰਦੇ ਆਪਾਂ ਨੂੰ ਕਿ ਇਹਦੇ ਵਿੱਚ ਆ ਗਏ ਆ ਸ ਅੰਦਰ ਯੂਜ਼ ਕੀਤੀ ਜਾਂਦੀ ਹੈ ਵਾਟਰ ਟ੍ਰੀਟਮੈਂਟ ਵਾਸਤੇ ਤੇ ਇਹਦੀ ਇਹਨੂੰ ਅੰਦਰ ਜਾਣਾ ਜਦੋਂ ਤਾਂ ਕੀ ਕੀ ਆਪਾਂ ਪ੍ਰਕਾਸ਼ਨ ਲੈ ਕੇ ਜਾਣਾ ਆ ਇਹ ਮਾਸਕ ਪਾ ਕੇ ਜਾਣਾ ਆ ਕਿਹੜੀ ਗੈਸ ਹੈ ਅੰਦਰ ਇਹਦੀ ਇਹ ਇਹ ਡੇਂਜਰਸ ਕਿਸ ਚੀਜ਼ ਵਾਸਤੇ ਆ ਸਾਹ ਘੋਟੂ ਗੈਸ ਹੈ ਫਲੇਮਬਿਲਟੀ ਹੈ ਇਹਦੇ ਵਿੱਚ ਕੀ ਹੈ ਇਹ ਬਾਹਰ ਕੋਈ ਵੀ ਕੋਈ ਹੈਜ਼ ਕਮ ਨਹੀਂ ਲਾਇਆ ਗਿਆ ਕੋਈ ਇਹੋ ਜਿਹਾ ਇਹਨਾਂ ਨੇ ਬਾਹਰ ਕੋਈ ਬੋਰਡ ਨਹੀਂ ਲਗਾਇਆ ਤੇ ਮੈਂ ਸਮਝਦਾ ਵੀ ਇਹ ਟ੍ਰੀਟਮੈਂਟ ਜਿਹੜਾ ਇੱਥੇ ਜਿਹੜੇ ਕਰਮਚਾਰੀ ਜਾਂ ਇਹਨਾਂ ਦੇ ਆਫੀਸਰਸ ਕੰਮ ਕਰ ਰਹੇ ਆ ਇਹਨਾਂ ਦੀ ਜ਼ਿੰਮੇਵਾਰੀ ਬਣਦੀ ਏ ਸੀ ਇਹਨੂੰ ਤੇ ਇਹਨੂੰ ਜਿਹੜਾ ਪਹਿਲਾਂ ਸਭ ਤੋਂ ਪਹਿਸ਼ਤ ਪਹਿਲਾਂ ਇੰਡੀਕੇਟ ਕਰਨ ਬਾਹਰ ਕੀ ਚੀਜ਼ ਲੱਗੀ ਹੋਈ ਆ ਫਿਰ ਉਹ ਵਰ ਉਸ ਹਾਲ ਨਾ ਬੰਦਾ ਜਿਹੜਾ ਅੰਦਰ ਆ ਉਹ ਆਪਣਾ ਪ੍ਰਿਕਾਸ਼ਨ ਲੈ ਕੇ ਜਾਵੇ ਕਿ ਗੈਸ ਠੀਕ ਸੀਗੀ ਔਰ ਕਿੰਨੀਆਂ ਗੱਡੀਆਂ ਦੜੀਆਂ ਤੇ ਬੰਦ ਸੀ ਗੈਸਰ ਕਾਫੀ ਲੀਕ ਸੀਗੀ ਇੱਥੇ ਅਫੈਕਟਡ ਹੋ ਗਿਆ ਸਾਰਾ ਮਹੱਲਾ ਜਿਹੜਾ ਨੇੜੇ ਤੇੜੇ ਦਾ ਇਹ ਕਿਹੜਾ ਰੋਡ ਬੁੱਕਨ ਰੋਡ ਦਾ ਹੈ ਬੁੱਕਨ ਰੋਡ ਹੈ ਤੇ ਇੱਥੇ ਤਕਰੀਬਨ ਸਾਰਾ ਮਾਰ ਹੈ ਅਫੈਕਟਡ ਹੈ ਤੇ ਗੈਸ ਕਲੋਰੀਨ ਹੈ ਤੇ ਮੇਰੇ ਖਿਆਲ ਨਾਲ ਸਲਫਰ ਆਕਸਾਈਡ ਵੀ ਹੁੰਦੀ ਹੈ ਇਹਦੇ ਵਿੱਚ ਸ਼ਾਇਦ ਜਿਹੜੀ ਵਾਟਰ ਪਿਉਰੀਫਾਈ ਕਰਨ ਲੱਗੇ ਆਪਾਂ ਇਹਨਾਂ ਨੂੰ ਇਸਤੇਮਾਲ ਕਰਦੇ ਨੇ ਵਾਟਰ ਟਰੀਟਮੈਂਟ ਵਾਸਤੇ ਜਿਹੜੀ ਯੂਜ਼ ਕਰਦੇ ਨੇ ਤੇ ਇਹ ਗਲਾਕੂਟੂ ਗੈਸ ਹੈ ਇਹਨੂੰ ਕਹਿਆ ਜਾਂਦਾ ਹੈ ਕਿ ਇਹ ਆਪਾਂ ਨੂੰ ਫਲੇਮੇਬਿਲਟੀ ਨਹੀਂ ਹੁੰਦੀ ਹੈ ਤੇ ਜ਼ਿਆਦਾ ਇਹ ਕਲੋਰੀਨ ਜਿਹੜੀ ਹੈ ਸਿਰਫ ਗਲਾਕੂਟਦੀ ਹੈ ਤੁਹਾਨੂੰ ਲੱਗਦਾ ਨਹੀਂ ਇਹ ਇੱਕ بڑا ਹਾਦਸਾ ਦੇ ਬਚਾਉਗੇ ਆਪ ਬਿਲਕੁਲ ਬਚਾਏ ਜੇ ਜਿਆਦਾ ਲੀਕ ਹੋ ਜਾਂਦੀ ਇਨ ਕੇਸ ਜਿਆਦਾ ਲੀਕ ਹੋ ਜਾਂਦੀ ਤਾਂ ਬਹੁਤ ਜਿਆਦਾ ਨੇ ਜਿੱਧਰ ਨੂੰ ਹਵਾ ਚਲਣੀ ਸੀ ਇਹ ਗੈਸ ਉਧਰ ਨੂੰ ਵੱਧ ਹੀ ਜਾਣੀ ਸੀ ਨੁਕਸਾਨ ਬਹੁਤ ਸਾਡਾ ਇੱਕ ਬਿੱਕਰ ਸਿੰਘ ਹੌਲਦਾਰ ਬਿਲਕੁਲ ਅੱਗੇ ਕੰਮ ਕਰ ਰਿਹਾ ਸੀ ਫਰੰਟ ਤੇ ਤੇ ਉਹ ਇਸ ਸਪੇਡ ਤੇ ਆਇਆ ਉਹਨੂੰ ਹੁਣ ਹਸਪੀਟਲਾਈਜ਼ ਕੀਤਾ ਹੈ ਆਪਾਂ ਹਾ ਸਿੱਧੂ ਹਸਪੀਟਲ ਦੇ ਵਿੱਚ ਜਿਹੜਾ ਹੈ ਹਸਪੀਟਲਾਈਜ਼ ਕੀਤਾ ਹੈ ਤੇ ਹੁਣ ਦੇਖਦੇ ਹਾਂ ਉਹਨਾਂ ਦਾ ਕੀ ਹੋਣਾ ਹੈ ਹੁਣ ਅਸੀਂ ਇਸ ਦੇਸੀ ਜਗਾਰਡ ਕਰਕੇ ਇਸ ਵਾਰ ਹੁਣ ਜਿਹੜਾ ਹੁਣ ਕੰਡੀਸ਼ਨ ਹੈਗੀ ਹੈ ਤੇ ਇਹਦਾ ਅਸੀਂ ਹੁਣ ਟ੍ਰੀਟ ਇਹਨੂੰ ਕੰਟਰੋਲ ਕੀਤਾ ਆ ਤੇ ਅੰਡਰ ਕੰਟਰੋਲ ਹੈ ਸਿਚੁਏਸ਼ਨ ਜਿਹੜੀ ਹੈਗੀ ਆ ਹੁਣ ਇਹਨੂੰ ਅਸੀਂ ਨਾ ਇਹ ਪਾਣੀ ਚ ਡ੍ਰੀਪ ਹੁੰਦੀ ਹੈ ਜਿਹੜੀ ਗੈਸ ਨਾਲ ਦੱਸਦਾ ਤੁਹਾਨੂੰ ਤੇ ਇਸ ਕਰਕੇ ਇਹਨੂੰ ਅਸੀਂ ਫਿਲਹਾਲ ਜਿਹੜਾ ਇੱਕ ਪਾਣੀ ਦਾ ਇਹਨਾਂ ਦੀ ਸਟੋਰੇਜ ਹੈਗੀ ਆ ਉਹਦੇ ਵਿੱਚ ਇਹਨੂੰ ਪਟਾਉਣ ਦੀ ਕੋਸ਼ਿਸ਼ ਕਰਾਂਗੇ ਮੇਰ ਸਾਹਿਬ ਇੱਥੇ ਗੈਸ ਲੀਕ ਹੋਈ ਹੈ ਕਿਹੜੀ ਜਗ੍ਹਾ ਤੇ ਗੈਸ ਲੀਕ ਹੋਈ ਹੈ ਕਿਹੜੀ ਕਰਤੀ ਹੋਈ ਹੈ ਇਹ ਬੁੱਕਨ ਵਾਲਾ ਟ੍ਰੀਟਮੈਂਟ ਤੇ ਕਲੋਰਨ ਗੈਸ ਜਿਹੜੀ ਲੀਕ ਹੋਈ ਆ ਮੈਂ 11 ਵਜੇ ਦੀ ਇਹ ਗੱਲ ਆ 11 ਔਰ 12 ਦੇ ਕਰੀਬ ਮੇਰੇ ਬਹੁਤ ਹੀ ਸਤਕਾਰਯੋਗ ਐਮਸੀ ਇਹਨਾਂ ਨੇ ਮੈਨੂੰ ਇਨਫਰਮੇਸ਼ਨ ਦਿੱਤੀ ਸੀ ਵੀ ਇੱਥੇ ਫਾਰਵਰਡ ਵਾਲੀ ਗੱਡੀ ਭੇਜ ਦਿਓ ਤੇ ਨਾਲ ਦੀ ਨਾਲ ਮੈਂ ਇਹਨਾਂ ਨੂੰ ਸਵਾਲ ਪੁੱਛਿਆ ਤੇ ਮੈਂ ਕਿਹਾ ਵੀਰੇ ਇੱਥੇ ਅੱਗ ਲੱਗੀ ਹੈ ਕਿ ਕੀ ਗੱਲ ਹੋਈ ਆ ਤੇ ਇਹਨਾਂ ਨੇ ਭਾਈ ਸਾਹਿਬ ਕਹਿੰਦੇ ਵੀ ਮੈਂ ਪਤਾ ਕਰਕੇ ਦੱਸਦਾ ਮੈਂ ਨਾਲ ਦੀ ਨਾਲ ਐਕਸੀਡੈਂਟ ਸਾਹਿਬ ਸੁਪਿੰਦਰ ਜੀ ਮਾਨ ਜੋ ਆਪਣੇ ਐਕਸੀਡੈਂਟ ਸਾਹਿਬ ਰਮਨ ਜੀ ਮੈਂ ਉਹਨਾਂ ਨਾਲ ਮਿਲ ਕੀਤਾ ਮੈਂ ਕਿਹਾ ਵੀ ਟਰੀਟਮੈਂਟ ਪਲਾਨ ਤੇ ਆਪਣੇ ਤੇ ਕੀ ਗੱਲਬਾਤ ਹੋਈ ਆ ਵੀ ਜਿਹੜੀ ਇੱਥੇ ਫਾਰਵਰਡ ਦੀ ਗੱਡੀ ਮੰਗਾਈ ਆ ਵੀ ਜੇ ਕੋਈ ਗੱਲਬਾਤ ਹੈਗੀ ਤਾਂ ਮੈਂ ਨਾਲ ਦੀ ਨਾਲ ਆਪਣੇ ਮੁਲਾਜ਼ਮ ਸੀਨੀਅਰ ਆਫੀਸਰ ਸਾਡੇ ਫਾਰਵਰਡ ਦੇ ਮੁਲਾਜ਼ਮਾਂ ਲੈ ਕੇ ਮੈਂ ਮੌਕੇ ਤੇ ਵੀ ਕੀ ਬੈਕਰਪੋਟਾ ਕੀ ਨਹੀਂ ਤੇ ਸ਼ਾਮ ਨੂੰ ਮੈਨੂੰ ਫੇਰ ਜਦੋਂ ਮੈਂ ਘਰੇ ਖਾਣਾ ਖਾ ਰਿਆ ਸੀ ਮੇਰੇ ਵੀਰ ਐਮਸੀ ਸਾਹਿਬ ਦਾ ਮੈਨੂੰ ਫੇਰ ਫੋਨ ਆਇਆ ਨਿੰਦਰ ਵੀਰ ਦਾ ਫੋਨ ਆਇਆ ਮੋਟਰ ਜਿਹੜੇ ਸਾਡੇ ਬੰਦੇ ਆ ਕਹਿੰਦੇ ਵੀ ਵੀਰੇ ਗੈਸ ਉੱਤੇ ਬਹੁਤ ਜ਼ਿਆਦਾ ਲੀਕ ਆ ਵੀ ਆਸ-ਪਾਸ ਦਾ ਏਰੀਆ ਪ੍ਰਭਾਵਿਤ ਹੋ ਰਿਹਾ ਤੇ ਸਾਹ ਲੈਣ 'ਚ ਬੜੀ ਦਿੱਕਤ ਹੋ ਰਹੀ ਆ ਨਾਲ ਦੀ ਨਾਲ ਫਾਰਗਟ ਦੇ ਮੁਲਾਜ਼ਮਾਂ ਨੂੰ ਸਾਡੇ ਅਫਸਰ ਸਾਹਿਬ ਨੂੰ ਮੈਂ ਫੋਨ ਕੀਤਾ ਵੀ ਤੁਸੀਂ ਵੀ ਘਟਨਾ ਸਥਾਨ ਤੇ ਪਹੁੰਚੋ ਨਾਲ ਦੀ ਨਾਲ ਮੈਂ ਆਪਣੇ ਭਰਾ ਜਿਹੜੇ ਸੋਸਾਇਟੀ ਮੈਂਬਰ ਆ ਸਮਾਈ ਸੈਲਟੀ ਦੇ ਉਹਨਾਂ ਨਾਲ ਲੈ ਕੇ ਇੱਥੇ ਪਹੁੰਚਿਆ ਤੇ ਇੱਥੇ ਕਲੋਰਿਨ ਦੀ ਐਨੀ ਭਾਰੀ ਮਾਤਰਾ ਵਿੱਚ ਲ ਸਾਡਾ ਵੀਰ ਫਾਰਗੋਟ ਦਾ ਮੁਲਾਜ਼ਮ ਗੈਸ ਚਾੜਨ ਦੇ ਕਾਰਨ ਅਸੀਂ ਸਿੱਧੂ ਹਸਪੀਟਲ ਦੇ ਵਿੱਚ ਬਿਕਰ ਸਿੰਘ ਨੂੰ ਐਡਮਿਟ ਕਰਾਇਆ ਮੈਂ ਆਪਣੀ ਗੱਡੀ ਜਿਹੜੀ ਕਿਉਂਕਿ ਗੱਡੀ ਵੀ ਇੱਥੇ ਕੋਈ ਨਹੀਂ ਸੀ ਕਿ ਮੈਂ ਆਪਣੀ ਨੋਵਾ ਦੇ ਵਿੱਚ ਉਹਨੂੰ ਨਾਲ ਸਾਡਾ ਸੁਸਾਇਟੀ ਦਾ ਮੈਂਬਰ ਉੱਥੇ ਭੇਜਿਆ ਉੱਥੇ ਆਕਸੀਜਨ ਦੀ ਮਤ ਕਿ ਉਹਨਾਂ ਨੂੰ ਬਹੁਤ ਕਮੀ ਸਾਹ ਲੈਣ ਦੇ ਵਿੱਚ ਬੜੀ ਦਿੱਕਤ ਆਉਂਦੀ ਸੀ ਹੁਣ ਤੀਸਰੀ ਗੱਡੀ ਆ ਤੀਸਰੀ ਗੱਡੀ ਦੇ ਨਾਲ ਗੈਸ ਨੂੰ ਇੱਕ ਵਾਰੀ ਦਬਾ ਕੇ ਤੇ ਨਾਲ ਦੀ ਨਾਲ ਜਿਹੜਾ ਕਿ ਪਲੱਗ ਲੱਗੇ ਕੀਤਾ ਵਾ ਤੇ ਹੁਣ ਨਗਰ ਰੰਗਮ ਦੇ ਮੁਲਾਜ਼ਮਾਂ ਨੂੰ ਫੋਨ ਕੀਤਾ ਵੀ ਜਿਹੜੀ ਕਿ ਜੀਵੀਸੀ ਨਾਲ ਇਹਦੀ ਮਤ ਜਿਹੜਾ ਕਿ ਟੈਂਕਾ ਇਹਨੂੰ ਜਿਹ ਕੂਵਰ ਦੇ ਵਿੱਚ ਸਿੱਟਾ ਜਾਵੇ ਤਾਂ ਜੋ ਕਿ ਆਸ-ਪਾਸ ਦਾ ਜਿਹੜਾ ਕਿ ਏਰੀਆ ਜਿਹੜਾ ਕਿ ਪ੍ਰਭਾਵਿਤ ਨਾ ਹੋਵੇ। ਇਹ ਏਰੀਆ ਅਫੈਕਟਡ ਹੈ ਜੀ ਇਹਦੇ ਨਾਲ। ਵੇਖੋ ਜੇ ਤਾਂ ਹੁਣ ਪਰਮਾਤਵਾ ਜਾਣਦਾ ਜੀ ਕਿਉਂਕਿ ਅਸੀਂ ਇਸ ਟਾਈਮ ਮੌਕੇ ਤੇ ਘਟਨਾ ਸਥਾਨ ਤੇ ਖੜੇ ਆਂ। ਜੇ ਸਮਝਦੇ ਆਂ ਵੀ 2-3 ਕਿਲੋਮੀਟਰ ਜਿਹੜਾ ਏਰੀਆ ਮੈਨੂੰ ਲੱਗਦਾ ਕਿ ਜਿੱਧਰੋਂ ਹਵਾ ਦਾ ਵਹਾਅ ਹੋਊਗਾ ਇਹ ਉਧਰ ਨੂੰ ਮਾਰ ਕਰੂਗੀ। ਸਾਹ ਲੈਣ ਦੇ ਵਿੱਚ ਤੁਸੀਂ ਦਰਖਤ ਵੀ ਸਵੇਰੇ ਵੇਖੋਗੇ ਦਰਖਤ ਵੀ ਸੁੱਕ ਗਏ ਆ ਤੇ ਮਤਲਬ ਕਿ ਗੈਸ ਨਾਲ ਜਿਵੇਂ ਇੱਕ ਅਗ ਨਾਲ ਦਰਖਤ ਸੜ ਜਾਂਦੇ ਤੁਸੀਂ ਵੇਖ ਰਹੇ ਪੱਤੇ ਸੜ ਗਏ ਆ। ਤੇ ਬਹੁਤ ਮਤਲਬ ਕਿ ਦਿੱਕਤਾਂ ਦਾ ਸਾਹਮਣਾ ਕਰਨਾ ਪ ਰਿਹਾ ਪਰ ਸਥਿਤੀ ਐਡਸ ਟਾਈਮ ਕੰਟਰੋਲ ਦੇ ਵਿੱਚ ਆ ਤੇ ਅੱਗੇ ਜੋ ਵੀ ਕਾਰਵਾਈ ਜਾਂ ਅਸੀਂ ਜੀਵੀਸੀ ਦੀ ਮਦਦ ਨਾਲ ਇਹਨੂੰ ਬਲਕਿ ਉਹ 11:00 ਵਜੇ ਕੀ ਘਟਨਾ ਹੈ ਫਿਰ ਕਿਸ ਦਾ ਲਾਬਰ ਹੈ ਸਮਝ ਜੇ ਇਹ ਤਾਂ ਟ੍ਰੀਟਮੈਂਟ ਪਲਾਂਟ ਦੀ ਗਲਤੀ ਆ ਜੀ ਟ੍ਰੀਟਮੈਂਟ ਪਲਾਂਟ ਰਿ ਇਨਫੋਰਮੇਸ਼ਨ ਦੇਣੀ ਹੁੰਦੀ ਹੈ ਸਾਰੀ ਕੀ ਗੱਲ ਆ ਕੀ ਬਾਤ ਆ ਤੇ ਮੈਂ ਸਭ ਤੋਂ ਵੱਡੀ ਜਿਹੜੀ ਗੱਲ ਸਮਝਦਾ ਏਡੇ ਜਿਹੜੇ ਅਫਸਰ ਇਹਨਾਂ ਦੇ ਨਲਾਇਕ ਜਿਹੜੇ ਕਹਿ ਸਕਦੇ ਆ ਵੀ ਇੱਥੇ ਮੌਕੇ ਤੇ ਹਜ ਤੱਕ ਕੋਈ ਅਫਸਰ ਨਹੀਂ ਇੰਨਾ ਦਾ ਮੌਕੇ ਤੇ ਵੀ ਜਿਹੜਾ ਕਿ ਮਦਰ ਕਿ ਸਥਿਤੀ ਨੂੰ ਕਾਬੂ ਪਾ ਸਕੇ ਮੁਲਾਜ਼ਮਾਂ ਦਾ ਸਕੇ ਤੇ ਜਾਂ ਪੁਲਿਸ ਪ੍ਰਸ਼ਾਸਨ ਨੂੰ ਦੱਸ ਸਕਦੇ ਜਾਂ ਮੋਗੇ ਸ਼ਹਿਰ ਨੂੰ ਦੱਸ ਸਕਦੇ ਇਹ ਤਾਂ ਹੁਣ ਫਾਰਗਟ ਦੇ ਮੁਲਾਜ਼ਮ ਸਾਡੇ ਜਾਂ ਸਾਡੇ ਕਹ ਲੋ ਮਹੱਲੇ ਦੇ ਨਿਵਾਸੀ ਐਮ ਸੀ ਸਾਹਿਬ ਜੋ ਹੋਰ ਸੰਗਤ ਸਾਰੇ ਭਰਾਵਾਂ ਦੇ ਸਹਿਯੋਗ ਦੇ ਨਾਲ ਜਿਹੜੇ ਨੂੰ ਕਿਪਲਾ ਦਿੱਤਾ ਮੈਂ ਕਹਣਾ ਤੁਸੀਂ ਆ ਸਾਹਮਣੇ ਦੇਖ ਲਓ ਦਰਖਤਾਂ ਤੂਤਦਾ ਹਰਾ ਸੀ ਤੇ ਸਾਰੇ ਸੁੱਕ ਗਿਆ ਇਸਟਮਾਰ ਪੱਤੇ ਤੁਸੀਂ ਵੇਖ ਲਓ ਪੱਤਿਆਂ ਦਾ ਕੀ ਹਾਲ ਹੈ ਤੇ ਬੰਦੇ ਦਾ ਕੀ ਹਾਲ ਹੋਊਗਾ ਇੱਥੇ ਹੁਣ ਕੰਟਰੋਲ ਚੋਗੀ ਬਿਲਕੁਲ ਸਿੱਧੀ ਕੰਟਰੋਲ ਦੇ ਵਿੱਚ ਆ ਬਾਕੀ ਗੁਰੂ ਮ ਨੂੰ ਜਿਹੜਾ ਕਿ ਟੈਂਕਾ ਜਿਹੜਾ ਕਿ ਜਲਦ ਤੇ ਜਲਦ ਨੂੰ ਵਿੱਚ ਪਾਣੀ ਦੇ ਵਿੱਚ ਸਿੱਟਾ ਜਾਵੇ ਜਿਹੜੀ ਕਿ ਕਿੱਦਾਂ ਵੱਡਾ ਗਿਆ ਟੈਂਕਰ ਤੇ ਟੈਂਕ ਮੇਰੇ ਸਾਹਮਣੇ ਲੱਗਦਾ ਮੈਨੂੰ ਜਿੱਥੇ ਤੱਕ 3000 ਲੀਟਰ ਦਾ ਹੈ ਟੈਂਕ ਆ ਜੀ ਇਹ 3000 ਦੇ ਕਰੀਬ ਹੋਊਗਾ 2500 3000 ਦੇ ਉਹ 3500 ਲੀਟਰ ਦਾ ਹੁੰਦਾ ਇਸ ਕੰਮ ਕੰਮ ਕਿਸਾਂ ਦੀ ਹੋ ਗਿਆ ਸੀ ਕੰਮ ਜਿਹੜੀ ਪਾਣੀ ਦਾ ਟਰੀਟ ਕਰਦੇ ਉਹਨੂੰ ਠੰਡਾ ਕਰਕੇ ਮਲ ਕੇ ਜਿਹੜਾ ਪਾਣੀ ਟਰੀਟ ਕਰਦਾ ਉਹਦੇ ਵਾਸਤੇ ਯੂਜ਼ ਕੀਤੀ ਜਾਂਦੀ ਹੈ ਪਿਉਰੀਫਾਈ ਕਰਨ ਵਾਸਤੇ ਹਾਂਜੀ